ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਖੰਡੀਆਂ ਦੀ ਗੱਲ ਅਸੀਂ ਕਿੰਨੀ ਕੁ ਕਰ ਲਈਏ, ਪਖੰਡੀ ਹੈ ਹੀ ਇੰਨੇ ਨੇ ਕਿ ਹਰ ਰੋਜ਼ ਜੇ ਅਸੀਂ ਇੱਕ ਦੋ ਵੀਡੀਓ ਵੀ ਪਾ ਦਿੰਦੇ ਹਾਂ ਤਾਂ ਵੀ ਪਖੰਡੀਆਂ ਦੀਆਂ ਜਿਹੜੀਆਂ ਵੀਡੀਓਜ਼ ਆ ਉਹ ਖਤਮ ਨਹੀਂ ਹੁੰਦੀਆਂ, ਕਿਉਂਕਿ ਤੁਹਾਨੂੰ ਵੀ ਪਤਾ ਕਿ ਹਰ ਜਿਹੜੇ ਕਿ ਅਜਿਹੇ ਬਾਬੇ ਨੇ ਚਾਹੇ ਮਾਤਾ ਨੇ ਜਿਹੜੀਆਂ ਕਿ ਆਪਦੇ ਆਪ ਨੂੰ ਕਹਾਉਂਦੀਆਂ ਨੇ, ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਜਿਹੜੇ ਕਿ ਡੇਰੇ ਖੋਲ੍ਹੇ ਹੋਏ ਨੇ, ਤਾਂ ਉੱਥੋਂ ਸ਼ੁਰੂਆਤ ਕਰਕੇ ਵੱਡੇ ਵੱਡੇ ਡੇਰੇ ਇਹਨਾਂ ਨੇ ਬਣਾ ਹੀ ਲਏ ਨੇ। ਹਰ ਗਲੀ ਮੁਹੱਲੇ ਦੇ ਵਿੱਚ ਪੁੱਛਾ ਦੇਣ ਵਾਲੀਆਂ ਅਜਿਹੀਆਂ ਮਾਤਾ ਤੇ ਅਜਿਹੇ ਜਿਹੜੇ ਕਿ ਬਾਬੇ ਉਹ ਬੈਠੇ ਨੇ। ਕਹਿ ਸਕਦੇ ਹਾਂ ਕਿ ਰੋੜਾ ਚੱਕੇ ਤੋਂ ਅੱਜ ਕੱਲ੍ਹ ਤਾਂ ਬਾਬੇ ਨਿਕਲਦੇ ਨੇ। ਹਰੇਕ ਆਪਣਾ ਆਪਣਾ ਦਾਅਵਾ ਕਰਦਾ ਕਿ ਜਿਹੜੀ ਚੀਜ਼ ਮੈਂ ਕਰ ਦਿੰਦੀ ਹਾਂ ਉਹ ਫਲਾਣਾ ਬਾਬਾ ਨਹੀਂ ਕਰਦਾ, ਕਿਉਂਕਿ ਅਕਸਰ ਹੀ ਅਸੀਂ ਦੇਖਦੇ ਕਿ ਅਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਕਿ ਹੁੰਦੀਆਂ ਨੇ। ਪਰ ਇੱਕ ਵੀਡੀਓ ਹੋਰ ਤੁਹਾਨੂੰ ਦਿਖਾਉਂਦੇ ਹਾਂ ਜਿਸ ਦੇ ਵਿੱਚ ਇੱਕ ਮਾਤਾ ਜਿਹੜੀ ਕਿ ਪੁੱਛਾ ਦਿੰਦੀ ਆ, ਪੁੱਛਾ ਕਹਿੰਦੇ ਅਜਿਹੀ ਦੋ ਕਿ ਜਿਹੜੀ ਅੱਜ ਤੱਕ ਕਿਸੇ ਨੇ ਨਾ ਦਿੱਤੀ ਹੋਵੇ। ਤਾਂ ਤੁਸੀਂ ਵੀ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਇਹ ਮਾਤਾ ਆ ਜਨਾਨੀ ਨੂੰ ਥਾਪੜਾ ਦਿੰਦੀ ਆ, ਤਾਂ ਥਾਪੜਾ ਦਿੰਦੇ ਹੋਏ ਬੜੀ ਗੁੱਸੇ ਵਿੱਚ ਆ ਜਾਂਦੀ ਆ। ਭਾਈ ਮਾਤਾ ਨੂੰ ਗੁੱਸਾ ਵੀ ਆ ਜਾਂਦਾ, ਤਾਂ ਜਿਹੜੀ ਇਹ ਲੋਕ ਇਹਨਾਂ ਦੇ ਡੇਰੇ ਦੇ ਵਿੱਚ ਜਾਂਦੇ ਨੇ ਤਾਂ ਮਾੜਾ ਜਿਹਾ ਗੁੱਸਾ ਗਾਸਾ ਵੀ ਇਹਨਾਂ ਦਾ ਸਹਿ ਸੂਹ ਲਿਆ ਕਰੋ, ਕਿਉਂਕਿ ਜਦੋਂ ਮਾਤਾ ਆ ਜਾਂਦੀ ਆ ਤਾਂ ਇਹਨਾਂ ਦਾ ਜਿਹੜਾ ਪਾਰਾ ਉਹ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਆ। ਤਾਂ ਅਜਿਹੀ ਚੀਜ਼ ਜਿਹੜੀ ਕਿ ਇਹਨਾਂ ਵੱਲੋਂ ਪੇਸ਼ ਕੀਤੀ ਜਾਂਦੀ ਹੈ। ਅਜਿਹੇ ਲੋਕ ਨੇ ਜਿਹੜੇ ਕਿ ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਪਖੰਡਵਾਦ ਕਰ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਤੇ ਜਿਹੜੇ ਸਾਡੇ ਦੇਵੀ ਦੇਵਤਿਆਂ ਨੇ ਜਿਨ੍ਹਾਂ ਨੇ ਕੀਤਾ ਹੀ ਕੁਝ ਨਹੀਂ ਤੇ ਉਹਨਾਂ ਦੇ ਨਾਂ ਦੇ ਉੱਤੇ ਪਤਾ ਨਹੀਂ ਕੀ ਕੁਝ ਕਰੀ ਜਾਂਦੇ ਨੇ ਵੀ ਉਹਨਾਂ ਨੇ ਐਂ ਕੀਤਾ ਸੀ, ਕੀ ਕਦੇ ਦੇਵੀ ਦੇਵਤੇ ਨੇ ਐਵੇਂ ਪੁੱਛਾ ਦਿੱਤੀ ਸੀ ਜਾਂ ਕਿਸੇ ਨੇ ਇੱਦਾਂ ਕਰਕੇ ਪਖੰਡ ਕੀਤਾ ਸੀ, ਕਿਸੇ ਨੇ ਸਿਰ ਘੁਮਾਇਆ ਸੀ। ਸਮਝ ਨਹੀਂ ਆਉਂਦੀ ਕਿ ਅੱਜ ਕੱਲ੍ਹ ਦੇ ਲੋਕ ਇਹ ਚੀਜ਼ਾਂ ਨੂੰ ਕਿਉਂ ਨਹੀਂ ਸਮਝਦੇ। ਤੁਸੀਂ ਇਤਿਹਾਸ ਤਾਂ ਪੜ੍ਹਿਆ ਹੋਣਾ, ਜਿੰਨੀਆਂ ਵੀ ਚੀਜ਼ਾਂ ਨੇ ਹਰ ਇੱਕ ਚੀਜ਼ ਬਾਰੇ ਦੱਸਿਆ ਗਿਆ ਕਿ ਕਿਸੇ ਵਿੱਚ ਇਹ ਦੱਸਿਆ ਗਿਆ ਸੀ ਕਿ ਮਾਤਾ ਸਿਰ ਘੁਮਾਉਂਦੀ ਸੀ, ਲੋਕਾਂ ਨੂੰ ਪੁੱਛਾ ਦਿੰਦੀ ਸੀ, ਜਾਂ ਕੋਈ ਬਾਬਾ ਐਵੇਂ ਡੇਰੇ ਲਾ ਕੇ ਉਹਨਾਂ ਦੇ ਐਵੇਂ ਬਾ ਮਤਲਬ ਕਿ ਉਹਨਾਂ ਦੇ ਥਾਪੜੇ ਥੂਪੜੇ ਲਾ ਕੇ ਜਾਂ ਕੋਈ ਨਿੰਬੂ ਲੈ ਕੇ ਜਾਂ ਕੁਝ ਵੀ ਜੋ ਵੀ ਡਰਾਮਾ ਕੀਤਾ ਜਾ ਰਿਹਾ ਕਿ ਅਜਿਹਾ ਕੀਤਾ ਜਾਂਦਾ ਸੀ। ਪਰ ਲੋਕ ਕਿਉਂ ਮੂਰਖ ਹੋ ਰਹੇ ਨੇ ਇਹ ਤਾਂ ਹੁਣ ਸਮਝ ਤੋਂ ਬਾਹਰ ਹੈ। ਪਰ ਇਹ ਜਿਹੜੀ ਜਨਾਨੀ ਨੇ ਪੁੱਛਾ ਦਿੱਤੀ ਹੈ, ਮੈਨੂੰ ਲੱਗਦਾ ਕਿਸੇ ਨੇ ਨਹੀਂ ਦਿੱਤੀ ਹੋਣੀ। ਆਓ ਸੁਣ ਲੈਂਦੇ ਆ ਫਿਰ।
जवाब देते रहो भाई। आया मैं।
सारे खाए, धक्के खाए और खूब खाए भाई, ठीक है, पर कड़ी रात को कोनी मिल रहा।
खूब खूब खा ली।
तेरे घर में तेरी बहू पची छोड़ रखी।
नहीं मिल रहा।
रबिया तो लगा रहा है कि रात मंदा सारे नु बाजा गो का गो का गो का कदा बीमारी मर, कदी क्या मर, कदी क्या मर, कदी क्या मर।
वही बात है।
हैं गुड़गा मेरे की तरह मन तो चल रही है, फिर तुम भूले बैठे हो, भूली बैठी है, भूली बैठी है, भूली बैठी है।
करा तो समाई हम।
ਖੈਰ ਤੁਸੀਂ ਵੀਡੀਓ ਦੇਖ ਹੀ ਲਈ ਤਾਂ ਸਮਝ ਨਹੀਂ ਆਉਂਦੀ ਕਿ ਇਹਨਾਂ ਕੋਲ ਇਹੋ ਜਿਹਾ ਕਿਹੜਾ ਮੰਤਰ ਹੈ ਕਿ ਇਹ ਦੱਸ ਦੇਣਗੇ ਵੀ ਤੁਸੀਂ ਕਿੰਨੇ ਕੁ ਬਾਬਿਆਂ ਦੇ ਕੋਲ ਜਾ ਕੇ ਧੱਕੇ ਖਾ ਕੇ ਆਏ ਹੋ, ਹੁਣ ਤੁਸੀਂ ਮੇਰੇ ਡੇਰੇ ਤੇ ਆਏ ਹੋ, ਹੁਣ ਮੇਰੇ ਡੇਰੇ ਤੋਂ ਦੇਖੀ ਤੇਰਾ ਕੰਮ ਕਿਵੇਂ ਹੋਊਗਾ। ਮਤਲਬ ਕਿ ਬਸ ਪੁੱਛੋ ਕੁਝ ਨਾ, ਪਤਾ ਨਹੀਂ ਕਿੰਨੇ ਕੁ ਡੇਰਿਆਂ ਤੇ ਲੋਕ ਜਾ ਜੂ ਕੇ ਇਹਨਾਂ ਪਖੰਡੀਆਂ ਕੋਲੇ ਆ ਜਾਂਦੇ ਨੇ, ਫਿਰ ਕਿਸੇ ਹੋਰ ਕੋਲ ਆ ਜਾਂਦੇ ਨੇ, ਉਹ ਕਹਿੰਦੇ ਭਾਈ ਉਹਨਾਂ ਨੇ ਤਾਂ ਕੰਮ ਹੀ ਤੇਰਾ ਕੁਛ ਨਹੀਂ ਕੀਤਾ, ਕੰਮ ਤਾਂ ਤੇਰਾ ਮੈਂ ਕਰੂੰਗਾ। ਤਾਂ ਇਹ ਸਭ ਕੁਝ ਪਖੰਡਵਾਦ ਹੈ। ਲੋਕ ਜਿੰਨੀ ਜਲਦੀ ਇਸ ਚੀਜ਼ ਨੂੰ ਸਮਝ ਲੈਣਗੇ ਉਹਨਾਂ ਲਈ ਫਾਇਦੇਮੰਦ ਹੋਵੇਗਾ, ਕਿਉਂਕਿ ਜੇਕਰ ਤੁਸੀਂ ਪਖੰਡਵਾਦ ਦੇ ਵਿੱਚ ਇਸੇ ਤਰ੍ਹਾਂ ਫਸੇ ਰਹੇ, ਨਾ ਤਾਂ ਤੁਹਾਡਾ ਕੰਮ ਸੈੱਟ ਹੋਣਾ, ਤੇ ਜਿਹੜੀ ਤੁਹਾਡੀ ਜ਼ਿੰਦਗੀ ਆ ਉਹ ਵੀ ਤੁਸੀਂ ਇਹਨਾਂ ਦੇ ਪਖੰਡੀਆਂ ਪਿੱਛੇ ਲੱਗ ਕੇ ਆਪਣੀ ਖਰਾਬ ਕਰ ਲੈਣੀ ਆ। ਆਪਣਾ ਸਮਾਂ ਆਪਣੇ ਬੱਚਿਆਂ ਨੂੰ ਦਿਓ, ਆਪਣੇ ਪਰਿਵਾਰ ਨੂੰ ਦਿਓ, ਚੰਗਾ ਕਰੋ ਤਾਂ ਤੁਹਾਡੇ ਨਾਲ ਮਾੜਾ ਕਿਵੇਂ ਹੋ ਜਾਊਗਾ? ਜੇਕਰ ਤੁਸੀਂ ਪਹਿਲਾਂ ਹੀ ਸੋਚ ਲਿਆ ਵੀ ਹਾਂ ਭਈ ਗੁਆਂਢੀ ਨੇ ਸਾਡੇ ਨਾਲ ਐਂ ਕੀਤਾ ਤੇ ਅਸੀਂ ਉਹਦਾ ਮਾੜਾ ਕਰਨਾ ਹੈ, ਅਸੀਂ ਉਹਦੇ ਘਰੇ ਟੂਣਾ ਕਰਾਉਣਾ, ਤਾਂ ਇੱਦਾਂ ਕੁਝ ਨਹੀਂ ਹੁੰਦਾ। ਕਿਸੇ ਦਾ ਮਾੜਾ ਕਰਕੇ ਕਦੇ ਵੀ ਕਿਸੇ ਦਾ ਭਲਾ ਨਹੀਂ ਹੁੰਦਾ। ਠੀਕ ਹੈ, ਜੇਕਰ ਤੁਹਾਡੇ ਨਾਲ ਕੋਈ ਕੁਝ ਕਰਦਾ ਹੈ ਤਾਂ ਪਰਮਾਤਮਾ ਤੇ ਛੱਡ ਦਿਓ, ਦੇਰ ਜ਼ਰੂਰ ਹੋ ਸਕਦੀ ਹੈ ਪਰ ਅੰਧੇਰ ਨਹੀਂ ਹੋ ਸਕਦੀ। ਪਰ ਜੇਕਰ ਤੁਸੀਂ ਸੋਚ ਰਹੇ ਵੀ ਅਸੀਂ ਕਿਸੇ ਦਾ ਮਾੜਾ ਕਰ ਲਾਂਗੇ, ਸੁੱਖ ਪਾ ਲਾਂਗੇ, ਤਾਂ ਕੁਝ ਵੀ ਨਹੀਂ ਹੋਣਾ। ਤੇ ਇਹਨਾਂ ਪਖੰਡੀਆਂ ਦੇ ਕੋਲ ਜਾ ਕੇ ਆਪਣਾ ਸਮਾਂ ਜਿਹੜਾ ਬਰਬਾਦ ਨਾ ਕਰੋ। ਸਮਾਂ ਬਹੁਤ ਕੀਮਤੀ ਚੀਜ਼ ਆ, ਅੱਜ ਤੁਸੀਂ ਗਵਾ ਲਿਆ, ਕੱਲ੍ਹ ਨੂੰ ਤੁਹਾਡੇ ਹੱਥ ਇਹ ਨਹੀਂ ਹੋਣਾ। Bureau report, Chankata news.